ਪਰਕਾਰ ਛੱਡ ਕਰਾ ਗਾ ਚੱਲ ਬੱਸ ਬੱਸ ਪਰਕਾਰ ਛੱਡ ਜੀ ਹੋਣਾ ਆਹ ਬੋਲੇ ਇਹਦਾ ਬੋਲਦੇ ਇਹ ਬਸ ਪਰਕਾਰ ਨਾ ਮੰਨਦੇ ਨਾ ਬੱਚੇ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ ਜਾਨਦੇ ਜੀ ਜਾਨੇ ਜੇਕਰ ਨੂੰ ਬੱਚੇ ਦਾ ਚਾਹ ਆ ਕੋਈ ਬੰਦੇ ਅਮਰਦੇ ਦਾ ਸਾਨੂੰ ਪਰਵਾਹ ਨਹੀਂ ਜੇ ਚਲੋ ਬਈ ਇਹ ਪਰਚੀ ਲਿਖਾ ਜਮਾ ਦੇ ਜੀ ਤੇਰੀ ਇੱਕ ਵਾਰ ਸੋਚ ਇੱਕ ਸਾਡੇ ਬੱਚੇ ਦੀ ਪ੍ਰਧਾਨਗੀ ਸਾਡੀ ਹੀ ਉਹਨਾਂ ਦੀ ਸਨਵਾਉਂਦਾ ਦੋ ਗੱਲ ਆ ਜਦੋਂ ਮਾਦੀ ਮੰਗਲੀ ਚਲੇ ਜਾਂਦੀ ਮਾਦੀ ਮੰਗਲੀ ਲੱਗ ਗਿਆ ਤੁਹਾਨੂੰ ਮੇਰਾ ਨਾਮ ਗੁਰਜੰਟ ਸਿੰਘ ਭਾਰਤੀ ਕਿਸਾਨ ਨੇ ਇੱਕ ਦਾ ਸਿੱਧੂ ਪੁੱਤ ਹੈ ਗੁਰਜੰਟ ਚ ਕੀ ਗੱਲ ਹੋਈ ਹੈ ਜੀ ਅੱਜ ਅੱਜ ਜਿਹੜੀ ਗੱਲ ਹੋਈ ਹੈ ਇਸ ਵੇਲੇ ਦਾ ਸਾਡਾ ਕਿਸਾਨ ਆਪਣੇ ਪਰਾਲੀ ਦੇ ਇਕੱਠੇ ਲੈ ਕੇ ਜਿਹੜਾ ਫੈਕਟਰੀ ਵਾਲ ਨੂੰ ਜਾ ਰਿਹਾ ਹੈ ਸਵੇਰੇ 6 ਵਜੇ ਟੂਲਟਾਈਰ ਤੈਨੂੰ ਲੱਕਿਆ ਗਿਆ ਉਹਨੂੰ ਕਹਿੰਦੇ ਕਿ ਆਪਣਾ ਟੂਲ ਕਟਾ ਉਹ ਕਹਿੰਦਾ ਕਿ ਸਾਨੂੰ ਇਹ ਚੀਜ਼ਾਂ ਮੱਗਲ ਫ੍ਰੀ ਆ ਡੀਸੀ ਸਾਹਿਬ ਨੇ ਮੱਗਲ ਸਾਨੂੰ ਹੁਕਮ ਦਿੱਤੇ ਆ ਕਿ ਇਹ ਚੀਜ਼ਾਂ ਮੱਗਲ ਆਪਾਂ ਟੂਲ ਪਾਜਾ ਨਹੀਂ ਦੇਣਾ ਪਰਾਲੀ ਫ੍ਰੀ ਆ ਬਿਲਕੁਲ ਇਹ ਇਹਨਾਂ ਨੇ ਕੋਜ ਜਿਹੜੇ ਗੁੰਡੇ ਰੱਖੇ ਆ ਟੂਪਲਾਜੇ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਲੱਭ ਲੱਭ ਕੇ ਲਿਆਉਂਦੇ ਆ ਕਿ ਆਹ ਬੰਦਾ ਗੁੰਡਾ ਵਾ ਇਹ ਨਹੀਂ ਇਕੱਲੇ ਕਿਸਾਨਾਂ ਨੂੰ ਡੱਕਦੇ ਆ ਹੋਰ ਵੀ ਫੈਮਿਲੀ ਵਾਲਿਆਂ ਨੂੰ ਸਾਡੇ ਕਿਸਾਨਾਂ ਨੂੰ ਬੜਾ ਡੱਕਦੇ ਜਿਹੜੇ ਸਾਡੇ ਆਗੂ ਆ ਫਿਰ ਉਹਨਾਂ ਨਾਲ ਫੈਮਿਲੀ ਨਹੀਂ ਗੁੰਡਾ ਕਰਦੀ ਕਰਦੇ ਆ ਦੇਣਾ ਪੈਂਦਾ ਟੈਕਸ ਉਹਨਾਂ ਨੂੰ ਇਸ ਕਰਕੇ ਜਿਹੜਾ ਅੱਜ 6 ਵਜੇ ਦਾ ਸਾਡਾ ਇਥੇ ਕਿਸਾਨ ਡੱਕਿਆ ਪਰਾਲੀ ਜਿਹੜੀ ਇਕੱਠੇ ਲੱਦ ਕੇ ਲੈ ਜਾਂਦਾ ਇੱਕ ਪਾਸੇ ਸਰਕਾਰ ਆਂਦੀ ਆ ਇੱਕ ਪਾਸੇ ਸਾਨੂੰ ਡੀਸੀ ਸਾਹਿਬ ਆਂਦੇ ਆ ਕਿ ਇਹ ਪਰਾਲੀ ਨੂੰ ਅੱਗ ਨਾ ਲਾਓ ਇਹ ਫਿਰ ਪ੍ਰਾਲੀ ਨੂੰ ਅੱਗ ਨਾ ਲਾਈਏ ਤੇ ਕਿੱਥੇ ਖੜੀਏ ਇੱਕ ਪਾਸੇ ਆਪ ਆਪਣੇ ਘਰੋਂ ਪੈਸੇ ਦੇ ਕੇ ਇਹ ਗੱਠੇ ਬਣਾ ਕੇ ਫੈਕਟਰੀਆਂ 'ਚ ਘੱਲਣੇ ਆ ਉੱਤੋਂ ਸਾਨੂੰ ਸਰਕਾਰ ਆਂਦੀ ਕਿ ਤੁਹਾਨੂੰ 500 ਰੁਪਇਆ ਕਿਲੇ ਦਿੱਤਾ ਜਾਊਗਾ 500 ਦੇਣ ਦੀ ਬਜਾਏ ਅਸੀਂ 2000 ਕੋਲੋਂ ਦੇ ਕੇ ਇਹ ਜਿਹੜੇ ਗੱਠੇ ਆ ਫੈਕਟਰੀਆਂ 'ਚ ਭੇਜਨੇ ਫਿਰ ਸਾਨੂੰ ਟੂਲ ਪਲਾਜ ਤੇ ਆਣ ਕੇ ਡੱਕਿਆ ਜਾਂਦਾ ਵਾ ਕਹਿੰਦੇ ਇਹ ਨਹੀਂ ਵਰੀ ਕੀਤਾ ਜਾਊਗਾ ਇਸ ਕਰਕੇ ਸਵੇਰ ਦਾ 6 ਵਜੇ ਦਾ ਸਾਡੇ ਕਿਸਾਨ ਦਾ ਫੋਨ ਵੀ ਖੋਇਆ ਗਿਆ ਵਾ ਉਹਦੇ ਦਾ ਧੱਕਾ ਮੁਕੀ ਕੀਤੀ ਗਈ ਆ ਗਾਲੀ ਗਲੋਚ ਕੀਤਾ ਗਿਆ ਤੇ ਫੋਨ ਖੋ ਕੇ ਸਵੇਰ ਦਾ ਇਹਨਾਂ ਨੇ ਆਪਣੇ ਦਫ਼ਤਰ 'ਚ ਰੱਖਿਆ ਉੱਤੋਂ ਕਹਿੰਦੇ ਤੂੰ ਜਿੰਨੂੰ ਮਰਜੀ ਸਾਦਲਾ ਜਿਹੜੀਆਂ ਮਰਜੀ ਕਿਸਾਨ ਜਿੱਥੇ ਬੰਦੀਆਂ ਆ ਜਣ ਇੱਥੇ ਆਪਾਂ ਟੂਲ ਲੈਣਾ ਲੈਣਾ ਸਵੇਰ ਦਾ 6 ਵਜੇ ਦਾ ਹਾਸਮੈਂਟ ਕਰਨ ਦੇ ਜੀ ਸਾਡੇ ਕਿਸਾਨਾਂ ਨੂੰ ਹੁਣ ਆਣ ਕੇ ਅਸੀਂ 8 ਵਜੇ ਤੋਂ ਲੈ ਕੇ ਇੱਥੇ ਆਣ ਕੇ ਖਲੋਤੇ ਆ ਹੁਣ 10 10:30 ਹੋ ਗਏ ਆ ਹਲੇ ਤੱਕ ਟਰੈਕਟਰ ਸਾਡੇ ਉੱਥੇ ਲੱਗੇ ਆ ਇਸ ਕਰਕੇ ਹੁਣ ਸਾਨੂੰ ਕਹਿੰਦੇ ਡੀਸੀ ਸਾਹਿਬ ਦੇ ਹੁਕਮ ਦੇ ਸਾਨੂੰ ਲੈ ਕੇ ਜਾਓ ਕਿ ਡੀਸੀ ਸਾਹਿਬ ਨੇ ਕਿਹਾ ਵਾਗੇ ਗੱਡੀਆਂ ਜਾਣ ਦਿੱਤੀਆਂ ਜਾਣ ਭਰਾ ਜੀ ਡੀਸੀ ਸਾਹਿਬ ਦੇ ਦਫਤਰ ਦੇ ਵਿੱਚ ਕੋਈ ਵਰਕਰ ਪਹੁੰਚਿਆ ਜਾਂ ਫਿਰ ਡੀਸੀ ਸਾਹਿਬ ਖੁਦ ਪਹੁੰਚੇ ਨਹੀਂ تھے۔ ਨਹੀਂ ਨਹੀਂ ਡੀਸੀ ਸਾਹਿਬ ਆਪੇ ਨਹੀਂ ਪਹੁੰਚੇ ਉਹਨਾਂ ਦੇ ਇੱਕ ਨੁਮਾਇंदे ਪਹੁੰਚੇ ਨੇ ਇੱਥੇ ਸਾਡੇ ਉਹਨਾਂ ਨੇ ਆਣ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਵਿਖਾਇਆ ਬਲਾਦਾ ਕਿ ਨੋਟੀਫਿਕੇਸ਼ਨ ਇਹਨਾਂ ਦੇ ਕੋਲ ਪਿਆ ਵਾ ਬੜੇ ਚਿਰ ਦਾ ਤੇ ਕਹਿੰਦੇ ਡੀਸੀ ਸਾਹਿਬ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਆਉਣ ਇੱਥੇ ਸਾਨੂੰ ਦੱਸਣ ਆਣਗੇ ਕਿ ਡੀਸੀ ਇੱਥੇ ਆਵੇ ਸਾਨੂੰ ਲੈ ਕੇ ਜਾਵੇ ਵੀ ਹਾਂ ਠੀਕ ਆ ਹੁਣ ਡੀਸੀ ਸਾਹਿਬ ਦਾ ਜਿਹੜਾ ਆਇਆ ਨੁਮਾਇंदे ਆਏ ਆ ਉਹਨਾਂ ਨੇ ਦੱਸਿਆ ਕਿ ਜਿਹੜਾ ਨੋਟੀਫਿਕੇਸ਼ਨ ਆ ਉਹ ਬੜੇ ਕਿਹਾ ਕਰ ਗਿਆ ਹੁਣ ਫੇਰ ਨੋਟੀਫਿ ਕੀ ਗੱਲ ਹੋਈ ਆ ਤੁਹਾਡੇ ਨਾਲ ਕੱਲ ਸਰ ਸਵੇਰੇ ਮਸ਼ੀਨ ਆਉਂਦਾ ਪਿਆ ਇੱਥੇ ਲੱਗ ਕੇ ਤੇ ਛਣਾ ਟੁਕੜੇ ਕਰਕੇ ਇਹਨੂੰ ਕੱਢ ਰਿਹਾ ਤੇ ਕਹਿੰਦੇ ਪਰਚੀ ਪਤਾਉ ਬਾਹਰ ਮੈਂ ਹਾਂ ਜੀ ਪਰਚੀ ਵੀ ਲਾਉਣੀ ਜਿਹੜੇ ਪਖਾਨਾ ਨਾਲ ਗੱਲ ਕਰ ਲੋ ਤੇ ਕੋਈ ਨਾਲ ਗੱਲ ਕਰਨ ਦੇ ਬਜਾਏ ਮੇਰਾ ਬੋਲ ਰਖਿਆ ਹੋਇਆ ਤੇ ਮੈਨੂੰ ਮਰਜੀ ਕਰਾ